ਅੰਮ੍ਰਿਤਸਰ ਦੇ ਹਾਲਗੇਟ ਦੇ ਨਜ਼ਦੀਕ ਫਰੂਟ ਮਾਰਕੀਟ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਸੋ ਦੱਸਦੇ ਕਿ ਪੱਚੀ ਤੋਂ ਤੀਹ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਇੱਕ ਦੁਕਾਨਦਾਰ ਤੇ ਹਮਲਾ ਕਰ ਦਿੱਤਾ। ਇਸ ਦੇ ਚੱਲਦਿਆਂ ਦਸ ਤੋਂ ਬਾਰਾਂ ਲੋਕ ਜ਼ਖਮੀ ਹੋਏ ਅਤੇ ਇਸ ਮੌਕੇ ਪੀੜਤ ਦੁਕਾਨਦਾਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਪਹਿਲਾਂ ਸਾਡੇ ਨਾਲ ਰੇੜਾ ਸਾਈਡ ਕਰਨ ਨੂੰ ਲੈ ਕੇ ਬਹਿਸਬਾਜ਼ੀ ਹੋਈ। ਇਸ ਤੋਂ ਬਾਅਦ ਇਹਨਾਂ ਵੱਲੋਂ ਪੱਚੀ ਤੋਂ ਤੀਹ ਲੋਕ ਹਥਿਆਰਾਂ ਦੇ ਨਾਲ ਬੁਲਾਏ ਗਏ। ਇਸ ਤੋਂ ਬਾਅਦ ਸਾਡੇ ਉੱਤੇ ਹਮਲਾ ਕੀਤਾ ਗਿਆ ਅਤੇ ਦਸ ਤੋਂ ਬਾਰਾਂ ਬੰਦਿਆਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਪੂਰੇ ਮਾਰਕੀਟ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ। ਪੁਲਿਸ ਨੂੰ ਸਾਡੇ ਵੱਲੋਂ ਕੰਪਲੇਂਟ ਦਿੱਤੀ ਗਈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਰੇੜਾ ਸਾਈਡ ਕਰਨ ਨੂੰ ਲੈ ਕੇ ਰੇੜੇ ਵਾਲੇ ਅਤੇ ਦੁਕਾਨਦਾਰਾਂ ਦੇ ਵਿੱਚ ਬਹਿਸਬਾਜ਼ੀ ਹੋਈ, ਜਿਸ ਤੋਂ ਬਾਅਦ ਰੇੜੇ ਵਾਲਿਆਂ ਨੇ ਪੱਚੀ ਤੋਂ ਤੀਹ ਲੋਕ ਬੁਲਾਏ ਤੇ ਹਮਲਾ ਕਰ ਦਿੱਤਾ। ਉਧਰ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਹਾਲਗੇਟ ਦੇ ਨਜ਼ਦੀਕ ਫਰੂਟ ਮਾਰਕੀਟ ਵਿੱਚ ਇਹ ਘਟਨਾ ਹੋਈ ਹੈ ਅਤੇ ਇਸ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਇਹ ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਮਹੇਸ਼ ਕੁਮਾਰ ਹੈ, ਮਹੇਸ਼ੀ ਭਲਵਾਨ ਕਹਿੰਦੇ ਮੈਨੂੰ। ਇਹ ਰੇੜੇ ਲਾਉਣ ਤੋਂ ਗੱਲ ਹੋਈ ਹੈ ਵੀ ਸਵੇਰੇ ਕੰਮ ਕਾਰ, ਸਵੇਰੇ ਸਵੇਰੇ ਫਰੂਟ ਦਾ ਕੰਮ ਹੁੰਦਾ। ਇਹ ਰੇੜੇ ਵਾਲੇ ਬ- ਬਦਮਾਸ਼ੀਆਂ ਕਰਦੇ ਆਣ ਕੇ, ਸਵੇਰੇ ਸਵੇਰੇ ਰੇੜੇ ਲਾਉਂਦੇ। ਇਹਨਾਂ ਨੂੰ ਬੜੀ ਵਾਰੀ ਹੱਥ ਜੋੜ ਕੇ ਕਿਹਾ ਵੀ ਤੁਸੀਂ ਨੌ ਵਜੇ ਤੋਂ ਬਾਅਦ ਆਇਆ ਕਰੋ, ਸਵੇਰੇ ਸਵੇਰੇ ਸਾਡਾ ਕੰਮ ਹੁੰਦਾ ਤੇ ਕੰਮ ਕਰ ਲੈਂਦੇ, ਤੁਸੀਂ ਵੀ ਕੰਮ ਕਰੋ। ਇਹ ਨਵੇਂ ਨਵੇਂ ਮੁੰਡੇ ਆਏ, ਪਹਿਲੋਂ ਪੁਰਾਣੇ ਕੰਮ ਬੜਾ ਵਧੀਆ ਚੱਲਦਾ ਸੀ, ਨਵੇਂ ਨਵੇਂ ਮੁੰਡੇ ਆਏ ਲੋਫਰ, ਇਹਨਾਂ ਨੇ ਆ ਕੇ ਸਵੇਰੇ ਸਵੇਰੇ ਅੱਠ ਵਜੇ ਗੱਡੀ ਬੂਹੇ ਅੱਗੇ ਲਾਤੀ। ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹ ਨਹੀਂ ਆਖੇ ਲੱਗੇ। ਉਹ ਤੂੰ ਤੂੰ ਮੈਂ ਮੈਂ ਉਹਨਾਂ ਨੇ ਹੋਈ ਹੈ ਤੇ ਕੋਈ ਗੱਲ ਨਹੀਂ, ਆਪਣੇ ਚਲੇ ਗਏ ਤੇ ਚਲੇ ਗਏ। ਇਹਨਾਂ ਨੇ ਮੁੰਡੇ ਮੰਗਾ ਲਏ ਆ, ਗੱਡੀ ਦੇ ਵਿੱਚ ਹਥਿਆਰ, ਬੋਤਲਾਂ ਖੂਬ ਚਲਾਈਆਂ ਉਹਨਾਂ ਨੇ। ਜਾ ਕੇ ਮੌਕਾ ਵੇਖੋ, ਉੱਥੇ ਬਹੁਤ ਬੜਾ ਸੱਤ ਅੱਠ ਬੰਦੇ ਸਾਡੇ ਫੱਟੜ ਕਰ ਗਏ ਆ, ਇਹ ਮਾਰ ਕੇ ਬੇਸਮੈਂਟ ਕਿਸੇ ਦਾ ਸਿਰ।
ਤੁਹਾਡੇ ਤੁਹਾਡੀਆਂ ਕਾਹਦੀਆਂ ਦੁਕਾਨਾਂ ਦੇ ਉਹ ਬੰਦੇ ਕੀ ਕਰਦੇ ਨੇ?
ਉਹ ਸਾਡੀਆਂ ਦੁਕਾਨਾਂ ਫਰੂਟ ਦੀਆਂ, ਉਹ ਕੇਲਾ ਢੋਂਦੇ ਨੇ, ਲੋਡ ਕਰਦੇ ਨੇ।
ਕੀ ਉਹ ਅਹ, ਆਪਣਾ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ ਉਹ?
ਉਹ ਕਿਰਪਾਨਾਂ, ਡਾਂਗਾਂ, ਬੈਸਬੋਰਡ ਤੇ ਬੋਤਲਾਂ।
ਕੀ ਪਹਿਲੀ ਕੋਈ ਪੁਰਾਣੀ ਰੰਜਿਸ਼ ਸੀ?
ਕੋਈ ਕਿਸੇ ਕੋਈ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ।
ਤੇ ਉਹ ਕਹਿਣ ਦਾ ਮਤਲਬ ਕਿ ਉਹ ਮਾਰਨ ਲਈ ਆਏ ਸੀ ਤੁਹਾਨੂੰ?
ਹਾਂ, ਬਾਅਦ ਚ ਮਾਰਨ ਆਏ, ਪਹਿਲਾਂ ਤੂੰ ਤੂੰ ਮੈਂ ਮੈਂ ਬਦਮਾਸ਼ੀਆਂ ਦਿਖਾਉਂਦੇ ਵੀ ਅਸੀਂ ਨਹੀਂ ਕਰਨੀ ਪਤਾ।
ਇਲਾਕਾ ਕਿਹੜਾ ਪੈਂਦਾ ਜੀ?
ਇਹਨਾਂ ਦਾ ਇਲਾਕਾ ਮੈਂ ਕਿਹਾ ਇੱਧਰ ਹੀ ਪੈਂਦਾ, ਮਕਬੂਲਪੁਰਾ ਪੈਂਦਾ ਵੱਲਾ।
ਜਿੱਥੇ ਗੱਲ ਹੋਈ ਹੈ ਅਹ,
ਇਹ ਮੰਡੀ ਦੇ ਅੰਦਰ ਹੀ, ਸਬਜ਼ੀ ਮੰਡੀ, ਨਹਿਰੂ ਮਾਰਕੀਟ 'ਚ।
ਤੇ ਕਿੰਨੀ ਕੁ ਦੂਰ ਉੱਥੇ ਥਾਣਾ ਹੈ?
ਇੱਥੋਂ ਮਤਲਬ ਕਿ ਅੱਧਾ ਕਿਲੋਮੀਟਰ ਆ ਥਾਣਾ।
ਕਿ ਕਿੱਦਾਂ ਵੇਖਦੇ ਜੇ ਆਪਣਾ ਚੋਣ ਕਮਿਸ਼ਨ ਲੱਗਾ ਹੋਇਆ, ਇਲੈਕਸ਼ਨ ਦੇ ਦੋ ਚੱਲ ਰਹੇ ਨੇ?
ਕੋਈ ਸਾਨੂੰ ਸਪੀਡ ਹੀ ਨਹੀਂ ਮਿਲੀ ਇੱਥੋਂ ਪੁਲਿਸ ਦੀ। ਪੁਲਿਸ ਵਾਲਾ ਕੋਲ ਖਲੋਤਾ, ਕੋਈ ਮੁਲਾਜ਼ਮ ਨਹੀਂ ਆਇਆ। ਇੱਕ ਘੰਟਾ ਲੜਾਈ ਹੁੰਦੀ ਰਹੀ। ਪਹਿਲਾਂ ਵੀ ਅਸੀਂ ਇਤਲਾਹ ਦਿੱਤੀ ਵੀ ਸਾਨੂੰ ਖਤਰਾ ਹੈ ਇਹਨਾਂ ਕੋਲ, ਇਹ ਮੁੰਡੇ ਲੈ ਕੇ ਆ ਰਹੇ ਆ। ਉੱਥੇ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਇੱਕ ਮੁਲਾਜ਼ਮ ਪਹੁੰਚਿਆ, ਕਾਗਜ਼ ਪੱਤਰ ਲੈ ਕੇ ਸੁਣੀ ਜਾਓ। ਉਹਨਾਂ ਉਹਦੀ ਕੋਈ ਪਰਵਾਹ ਨਹੀਂ ਕੀਤੀ ਉਹਨਾਂ ਬੰਦਿਆਂ ਨੇ, ਉਹਦੇ ਸਾਹਮਣੇ ਹੀ ਸਭ ਕੁਝ ਸਾਡੇ ਨਾਲ ਹੋਇਆ ਹੈ।
ਕੀ ਲੱਗਦਾ ਪੁਲਿਸ ਖਜਾਰਾ ਦੀ ਢਿੱਲੀ ਹੈ ਬਿਲਕੁਲ?
ਬਹੁਤ ਢਿੱਲੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਸ ਤਰ੍ਹਾਂ ਸਾਡੇ ਨਾਲ ਗੁੰਡਾਗਰਦੀ ਵੀ ਅਸੀਂ ਦੁਕਾਨਾਂ ਬੰਦ ਕਰ ਦਾਂਗੇ, ਚਾਬੀਆਂ ਕਮਿਸ਼ਨ ਦੇ ਘਰ ਜਾ ਕੇ ਰੱਖ ਦਾਂਗੇ।
ਪਹਿਲੇ ਕਦੇ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ?
ਅਸੀਂ ਕਦੀ ਵੀ ਆਖਿਆ ਜੀ ਸਾਡੀ ਸ਼ਿਕਾਇਤ ਆਈ ਨਹੀਂ ਕਦੀ, ਨਾ ਅਸੀਂ ਕਦੀ ਝਗੜੇ ਕਦੀ ਕਿਤੇ ਨਾ ਕਿਤੇ ਆਇਆ।
ਅਸੀਂ ਰੋਜ਼ ਦੁਕਾਨਾਂ ਤੇ ਬਹਿਣਾ ਬਸ, ਫੇਰ ਆਵੇ ਹਮਲਾ ਕਰਨਗੇ ਸਾਡੇ ਤੇ।
ਅਸੀਂ ਆਪਣਾ ਕਾਰੋਬਾਰ ਕਰਨਾ, ਸਵੇਰੇ ਤੜਕੇ ਆਉਂਦੇ ਅਸੀਂ, ਸਾਨੂੰ ਖਤਰਾ ਹੈ ਇਹਨਾਂ ਕੋਲ, ਸਾਨੂੰ ਖਤਰਾ ਹੈ।
ਸਵੇਰੇ ਤੜਕੇ ਕੰਮਾਂ ਕਾਰਾਂ ਤੇ ਜਾਣ ਵਾਲੇ।
ਅਸੀਂ ਤੜਕੇ ਆਣ ਕੇ ਕ- ਦੁਕਾਨਾਂ ਖੋਲ੍ਹਣੀ ਚਾਰ ਪੰਜ ਵਜੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉੱਥੇ ਕੈਮਰੇ ਲੱਗੇ, ਬਹੁਤ ਲੱਗੇ, ਕੋਈ ਵੀ ਚੈੱਕ ਕਰ ਸਕਦੇ ਜੇ।
ਹਾਂਜੀ, ਲੱਗੇ ਹੋਏ ਕੈਮਰੇ। ਠੀਕ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਕੀ ਗੱਲ ਹੋਈ ਹੈ?
ਮੇਰਾ ਨਾਮ ਅਮਨਦੀਪ ਸਿੰਘ ਆ। ਮੇਰਾ ਹਾਲਗੜ੍ਹ ਫਰੂਟ ਮੰਡੀ 'ਚ ਕੰਮ ਹੈਗਾ। ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ, ਠੀਕ ਆ। ਇਹ ਟੈਂਪੂ ਆ ਆਪਣਾ ਆਪਣਾ ਸਮਾਨ ਲੋ ਲੋਡ ਕਰਕੇ ਆਇਆ ਵਾ, ਠੀਕ ਆ। ਅਤੇ ਇਹਨੂੰ ਮੈਂ ਇਹੀ ਕਿਹਾ ਵਾ ਕਿ ਟੈਂਪੂ ਥੋੜ੍ਹਾ ਅੱਗੇ ਪਿੱਛੇ ਕਰ ਲਾ, ਤੇਰਾ ਹਾਲੇ ਟਾਈਮ ਨਹੀਂ ਹੈਗਾ ਟੈਂਪੂ ਲਿਆਉਣ ਦਾ, ਨੌ ਵਜੇ ਦਾ ਟਾਈਮ ਹੈਗਾ ਮੰਡੀ ਦੇ ਅੰਦਰ ਆਉਣ ਦਾ, ਠੀਕ ਹੈ। ਇਹ ਅੱਠ ਵਜੇ ਟੈਂਪੂ ਲੈ ਕੇ ਅੰਦਰ ਆ ਗਿਆ। ਇਹਨੂੰ ਇਹੀ ਕਿਹਾ ਕਿ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਰੱਖਣਾ ਨਹੀਂ, ਜੋ ਮਰਜ਼ੀ ਤੂੰ ਕਰ ਲਾ। ਮੈਂ ਕਿਹਾ ਮੈਂ ਕੰਮ ਕਰਨਾ, ਮੇਰੀ ਦੁਕਾਨਦਾਰੀ ਹੈ, ਤੂੰ ਅੱਗੇ ਪਿੱਛੇ ਕਰ ਲਾ, ਤੈਨੂੰ ਮਨਾ ਥੋੜ੍ਹੀ ਕਰਨਾ ਮੈਂ, ਤੂੰ ਨਾ ਲੈ ਕੇ ਆ, ਠੀਕ ਹੈ। ਅਤੇ ਆ ਜੀ ਅੱਗੋਂ ਆਪਣਾ ਲੜਨ ਲੱਗ ਪਿਆ ਮੇਰੇ ਨਾਲ ਅਤੇ ਆਪਣੇ ਅੰਦਰੋਂ ਹਥਿਆਰ, ਬੇਸਬਾਲ, ਤਲਵਾਰ ਤਲਵਾਰ ਕੱਢ ਕੇ ਨਾ ਮੈਨੂੰ ਮਾਰਨ ਲੱਗਾ ਅਤੇ ਮੈਂ ਫੜ ਲਿਆ, ਠੀਕ ਹੈ। ਅਤੇ ਉਹ ਮੇਰੇ ਪ- ਪਤਾ ਨਹੀਂ ਕੀ ਵਜ੍ਹਾ ਮੇਰੇ ਪਟਕੇ 'ਤੇ ਵੱਜ ਗਿਆ, ਮੇਰਾ ਪਟਕਾ ਲੱਥ ਗਿਆ, ਪਟਕੇ ਕਾਰਨ ਮੇਰਾ ਬਚਾਅ ਹੋ ਗਿਆ। ਮੈਂ ਬਾਅਦ 'ਚ ਉਹਦੇ ਕੋਲ ਬੇਸਬਾਲ ਫੜਿਆ ਅਤੇ ਬਾਹਰ ਨਿਕਲ ਕੇ ਤਿੰਨ ਚਾਰ ਮੁੰਡੇ ਨਾਲ ਹੈਗੇ ਸੀ ਇਹਦੇ, ਉਹਨਾਂ ਨੇ ਪਹਿਲੇ ਮੇਰੇ ਹੱਥੀਂ ਪਿਆ, ਫਿਰ ਮੇਰੇ ਪਾਪਾ ਦੇ ਹੱਥੀਂ ਪਿਆ, ਉਹਨਾਂ ਦੀ ਪੱਗ ਪੁੱਗ ਲਾਹ ਤੀ, ਠੀਕ ਹੈ। ਉਹਨਾਂ ਨੇ ਬਚਾਅ ਬਚੂਆ ਉਹਨਾਂ ਨੂੰ ਮੈਂ ਕਿਹਾ ਅੰਦਰ ਜਾਓ ਤੁਸੀਂ। ਬਾਅਦ 'ਚ ਮੇਰੇ ਭਰਾ ਆਏ, ਮੇਰੇ ਭਰਾਵਾਂ ਨੇ ਮੈਨੂੰ ਬਚਾਇਆ ਅਤੇ ਅਸੀਂ ਬਾਅਦ 'ਚੋਂ ਥਾਣੇ ਗਏ ਆ ਦਰਖਾਸਤ ਲਗਾਉਣ। ਥਾਣੇ ਏ ਐਸ I ਸਾਹਿਬ ਨਾਲ ਆਏ ਆ ਅਤੇ ਉਹ ਉਹਨਾਂ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਵੇਖਿਆ ਨਹੀਂ ਕਿ ਪੁਲਿਸ ਵਾਲਾ ਨਾਲ ਆਇਆ, ਨਹੀਂ ਆਇਆ। ਉਹਨਾਂ ਨੇ ਪੂਰਾ ਹਥਿਆਰ, ਟੈਂਪੂ, ਪੰਜੀ ਤੀਹ ਜਿਹਨੇ ਮੁੰਡੇ ਆਏ ਆ, ਟੈਂਪੂ ਭਰ ਕੇ ਆਏ ਆ ਹਥਿਆਰਾਂ ਦੇ ਨਾਲ, ਇੱਟਾਂ ਦੇ ਨਾਲ, ਬੋਤਲਾਂ ਦੇ ਨਾਲ।
ਇਹ ਹੈ ਕੌਣ ਲੋਕ?
ਇਹ ਭਾਜੀ ਇਹ ਰੇੜੇ ਘੋਲਿਆਂ ਵਾਲੇ ਹੈਗੇ ਆ ਅਤੇ ਕੇਲਾ ਲੋਡ ਕਰਦੇ ਆ ਅਤੇ ਇਹ ਮਕਬੂਲਪੁਰੇ ਬੱਲੇ, ਮਤਲਬ ਕਿ ਇੱਧਰ ਦੀ ਸਾਈਡ ਦੇ ਹੈਗੇ ਆ, ਪੰਜੀ ਤੀਹ ਜਿਹਨੇ ਜਿਹਨੇ ਹੈਗੇ ਆ ਤਲ ਮਤਲਬ ਕਿ ਇਹਨਾਂ ਦੇ ਅੱਗੇ ਵੀ ਪਰਚੇ ਹੈਗੇ ਆ।
ਤੁਹਾਡੀ ਕੋਈ ਰੰਜਿਸ਼ ਸੀ ਪਹਿਲਾਂ?
ਮੇਰੀ ਕੋਈ ਰੰਜਿਸ਼ ਨਹੀਂ, ਮੇਰਾ ਕੋਈ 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 ਹੈਗਾ ਨਹੀਂ ਇਹਨਾਂ ਨਾਲ ਲੈਣ ਦੇਣ। ਇਹਨੂੰ ਇਹੀ ਕਿਹਾ ਵਾ ਪਿਆਰ ਨਾਲ ਕਿ ਟੈਂਪੂ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਖਲਾਣਾ, ਜੋ ਮਰਜ਼ੀ ਤੂੰ ਕਰ ਲਾ।
ਕਿੰਨੇ ਜਣੇ ਕਿੰਨੇ ਜਣਿਆਂ ਦੀਆਂ ਸੱਟਾਂ ਲੱਗੀਆਂ ਹੋਈਆਂ?
ਹਾਂਜੀ, ਦਸ ਬਾਰਾਂ ਜਣਿਆਂ ਦੇ ਸੱਟਾਂ ਲੱਗੀਆਂ।
ਕਿੰਨੇ ਜਣਿਆਂ ਦੀਆਂ ਸੱਟਾਂ ਲੱਗੀਆਂ? ਪੁਲਿਸ ਤੋਂ ਕੀ ਮੰਗ ਕਰ ਰਹੇ ਹੋ?
ਪੁਲਿਸ ਦੇ ਉਹਨਾਂ ਨੇ ਪੁਲਿਸ ਦਾ ਵੀ ਨਹੀਂ ਖੌਫ ਖਾਧਾ। ਪੁਲਿਸ ਦੇ ਪੁਲਿਸ ਤੋਂ ਪੁਲਿਸ ਵਾਲਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਪੁਲਿਸ ਨੂੰ ਵੀ ਨਹੀਂ ਵੇਖਿਆ। ਪੁਲਿਸ ਵਾਲਿਆਂ ਨੂੰ ਪੁਲਿਸ ਵਾਲਿਆਂ ਨੂੰ ਧੱਕੇ ਮਾਰੇ। ਪੁਲਿਸ ਵਾਲੇ ਆਪ ਆਪਣੀ ਜਾਨ ਬਚਾਉਣ, ਇਕੱਲਾ ਪੁਲਿਸ ਵਾਲਾ ਕੀ ਕਰੇ?
ਸੀਸੀਟੀਵੀ ਆਈ ਕੋਈ ਸਾਹਮਣੇ?
ਹਾਂ, ਵੀਡੀਓ ਉੱਥੇ ਸਾਰੇ ਲੱਗੇ ਆ, ਸਭ ਕੁਛ ਹੈਗਾ ਵਾ। ਉਹਨਾਂ ਪੁਲਿਸ ਵਾਲਾ ਆਪਣਾ ਬਚਾਅ ਕਰਦਾ, ਅਸੀਂ ਆਪਣਾ ਬਚਾਅ ਕਰਨੇ ਵਾ। ਦੁਕਾਨਾਂ 'ਤੇ ਹਮਲਾ ਕੀਤਾ, ਅਸੀਂ ਆਪਣੇ ਦੁਕਾਨਾਂ ਬੰਦ ਕਰਕੇ ਆਪਣਾ ਆਪਣਾ ਬਚਾਅ ਕੀਤਾ ਬੜੀ ਮੁਸ਼ਕਲ।
ਕੈਸ਼ ਵੀ ਖੜਾ?
ਹਾਂਜੀ, ਕੈਸ਼ ਵੀ ਖੜਿਆ, ਪੰਜੀ ਤੀਹ ਹਜ਼ਾਰ ਰੁਪਇਆ ਕੈਸ਼ ਮੇਰਾ ਨੁਕਸਾਨ ਕੀਤਾ, ਪੰਜੀ ਤੀਹ ਹਜ਼ਾਰ ਰੁਪਏ ਦਾ ਸਾਰਾ ਫਰੂਟ ਲਟਾ ਤਾ ਮੇਰਾ।
ਆਪਣਾ ਰਾਮਬਾਗ ਤੋਂ ਕੀ ਗੱਲ ਹੋਈ ਹੈ ਜਿਹੜੇ
ਆਹ ਸਾਡੇ ਕੋਲ ਝਗੜਾ ਹੋ ਗਿਆ ਜੀ, ਅਸੀਂ ਤਾਂ ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਇੱਥੇ ਡਾਕਟਰ ਸਾਹਿਬ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਵਾ?
ਹੈਗੇ ਦਸ ਅੱਠ ਅੱਠ ਦਸ।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੇ ਗੱਲ ਉਹ ਕਰੀ ਤੇ ਨਹੀਂ ਜਿਹੜੇ ਗੱਲ ਕਰਦੇ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿ- ਜਿਹੜੇ ਬੰਦੇ ਸੱਟਾਂ ਲੱਗੀਆਂ?
ਉਹਦਾ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ ਕੋਈ।
ਹਾਂਜੀ।
ਅਸ਼ ਅਸ਼ ਅਰਸ਼ਦੀਪ ਸਿੰਘ ਹੈ ਕੋਈ, ਸਰਜੀਤ, ਇਹ ਵੱਖੋ ਵੱਖ ਨਾਂ ਜਿੱਦਾਂ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਜੀ?
ਉਹ ਕਰ ਅੱਠ ਦਸ ਹੈਗੇ ਬੰਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤੇ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਅਫਸਰਾਂ ਨੂੰ ਦੱਸਿਆ ਗਿਆ ਜੀ ਤੁਹਾਡੇ ਵੱਲੋਂ?
ਉਹ ਥਾਣੇ ਵਾਲੇ ਉੱਥੋਂ ਥਾਣਿਓਂ ਆਏ ਡਾਕਟਰ।
ਨਹੀਂ ਤਾਂ ਤੁਸੀਂ ਦੱਸਤਾ ਆਪਣੇ ਅਫਸਰਾਂ ਨੂੰ? ਕੋਈ ਤੇ ਲੜਾਈ ਝਗੜਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਉਹ ਥਾਣੇ ਉਹ ਉੱਥੇ ਥਾਣੇ ਥਾਣਿਓਂ ਆਏ ਆ। ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਜੇ ਕੋਈ ਗੱਲਬਾਤ ਉਹ ਅਫਸਰੋਂ ਦੱਸ ਦਈਦਾ, ਕੋਈ ਨਾ ਕੰਟਰੋਲ ਹੋਇਆ ਸਾਡੇ ਕੋਲ। ਆਹੋ, ਅਸੀਂ ਕੰਟਰੋਲ ਕੀਤਾ ਇੱਥੇ। ਆਹ ਅਸੀਂ ਆਪਣਾ ਕੰਟਰੋਲ ਕੀਤਾ ਇੱਥੇ।